ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਹੈ, ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਜਰਸੀ ਕ੍ਰੋਸ ਤੇ ਜਿਹੜੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹੋਰ
ਤੇ ਨਾਮ ਦੱਸ ਦੇ ਕਰੀ ਆਪਣਾ
ਨਾਮ ਮੇਰਾ ਵੀਰ ਜੀ ਹਰਸਿਮਰਨਜੀਤ ਸਿੰਘ,
ਤੇ ਐਡਰੈਸ ਵੀ ਦੱਸ ਦਿਓ।
ਐਡਰੈਸ ਪਿੰਡ ਅਜਨਾਲਾ, ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਤੇ ਬੱਸ ਅੱਡੇ ਦੇ ਕੋਲ ਆ।
ਹਾਂਜੀ, ਅਜਨਾਲੇ ਵਾਲੇ ਬੱਸ ਸਟੈਂਡ ਦੇ ਬਿਲਕੁਲ ਲਾਗੇ ਹੀ ਹੈ ਨਾ?
ਹਾਂਜੀ, ਬਿਲਕੁਲ ਲਾਗੇ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਫੋਨ ਨੰਬਰ ਸਤਾਨਵੇਂ ਅੱਠ ਸੌ ਚਾਰ ਚੌਂਤੀ ਦੋ ਸੌ ਅੱਠ।
ਠੀਕ ਹੈ ਜੀ।
ਹਾਂਜੀ
ਤੇ ਅੱਜ ਇੱਕੋ ਹੀ ਹੈ ਫਿਰ ਜਰਸੀ ਕ੍ਰੋਸ।
ਹਾਂਜੀ, ਵੱਡੀ ਜਰਸੀ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਦੀ ਸੂਈ ਜੇ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ।
ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ।
ਅਜੇ ਤਾਂ ਇੱਕ ਚਵਾਈ ਕੀਤੀ ਸਵੇਰੇ, ਚਾਰ ਕੁ ਕਿੱਲੋ ਚੋਈ ਜੇ।
ਅੱਛਾ ਜੀ, ਇੱਕੋ ਹੀ ਚਵਾਈ ਹੋਈ ਆ।
ਹਾਂ, ਇੱਕ ਚਵਾਈ ਕੀਤੀ, ਚਾਰ ਚਾਰ ਕਿੱਲੋ ਚੋਈ, ਬੱਚਾ ਰਜਾਇਆ ਜੀ।
ਠੀਕ ਹੈ। ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਉਹ ਜਿੰਨਾ ਕੋਲ ਲਈ ਘਰ ਵਾਲਿਆਂ ਕੋਲ, ਉਹ ਤੇ ਦੱਸਦੇ ਕਿ ਅਸੀਂ ਪਹਿਲੇ ਸੂਏ ਵੀਹ ਕਿੱਲੋ ਚੋਇਆ।
ਅੱਛਾ।
ਹਾਂਜੀ, ਬਾਕੀ ਚਲੋ ਗਾਈ ਦਾ ਵਜਨ ਵੀ ਚੰਗਾ ਵਾ, ਬਾਕੀ ਥੱਲਿਓਂ ਵੀ ਸਾਫ਼ ਆ ਤੇ ਉਹ ਵੀਹ ਵੀ ਚਵਾ ਸਕਦੀ ਆ। ਆਪਾਂ ਚਲੋ ਆਪਾਂ ਅਠਾਰਾਂ ਕੁ ਕਿੱਲੋ ਵਰਨੇ ਕਿ ਅਠਾਰਾਂ ਕੁ ਕਿੱਲੋ ਵੀ ਚਵਾ ਜੂ ਵਧੀਆ।
ਅੱਛਾ।
ਹਾਂਜੀ, ਬਾਕੀ ਅੱਗੋਂ ਕਿਸੇ ਦੀ ਸੇਵਾ ਤੇ ਡਿਪੈਂਡ ਕਰਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਚਵਾ ਓਕੇ ਬਿਲਕੁਲ ਜੀ।
ਤੇ ਚਵਾ ਚੂ ਓਕੇ ਪੂਰਾ?
ਆਪਾਂ ਬੱਚਾ ਲਾ ਹਾਂਜੀ ਵਿਖਾ ਦਿੰਦੇ।
ਦਿਖਾ ਦਈਏ ਫਿਰ? ਲਿਆਓ, ਛੱਡ ਦਿਓ ਬੱਚਾ। ਬਾਕੀ ਤਾਜ਼ੀ ਸੂਈ ਆ ਜਿਹੜੀ, ਅਜੇ ਤੇ ਬੱਚੇ ਨੂੰ ਚੁੰਘਣ ਦੀ ਵੀ ਨਹੀਂ ਜਾਚ। ਇੱਕੋ ਹੀ ਚਵਾਈ ਹੋਈ ਬਸ। ਤੇ ਕੋਈ ਰੱਸੀ ਰੁੱਸੀ ਪਾਉਣ ਦੀ ਨਹੀਂ ਲੋੜ ਕੋਈ ਵੀਰ ਜੀ?
ਨਹੀਂ ਜੀ, ਕੋਈ ਲੋੜ ਨਹੀਂ ਇਹਨੂੰ ਰੱਸੀ ਪਾਉਣ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ।
ਆ ਗਿਆ।
ਬਾਕੀ ਠੰਡੀ ਧੀਰੀ ਆ ਜਿਹੜੀ ਪੂਰੀ। ਤੇ ਪਿਛਲੇ ਥਣਾਂ ਦਾ ਵੀਰ ਜੀ ਚਵਾ ਦਿਖਾ ਦਈਏ।
ਗਾਈ ਹੈ ਵੀ ਸੋਹਣੀ।
ਹਾਂ, ਦੇਖ ਸਕਦੇ ਜੀ। ਬਾਕੀ ਵੀਰ ਜੀ ਹੁਣਾਂ ਦੀ ਗੁੱਥੀ ਵਾਲੀ ਚਵਾਈ ਹੈ, ਜੇ ਮੁੱਠ ਵਾਲੀ ਚਵਾਈ ਹੋਵੇ ਤੇ ਉਹਦੇ ਨਾਲ ਹੋਰ ਜਿਹੜਾ ਚਵਾ ਵਧੀਆ ਹੋ ਜਾਂਦਾ। ਠੀਕ ਹੈ ਵੀਰ ਜੀ, ਤੋਰੀਏ ਫਿਰ ਇੱਕ।
ਬਾਕੀ ਆਪਣੇ ਵੀਰ ਜੀ ਹੋਣੀ ਪਹੁੰਚੇ ਆ।
ਚਲੋ ਠੀਕ ਹੈ ਜੀ।
ਕੀ ਗੱਲ ਵੀਰ ਜੀ, ਬੜੇ ਮੂੰਹ ਮਾ ਬੰਨੇ ਜੇ, ਪਛਾਣਦੇ ਨਹੀਂ ਜਾਂਦੇ ਅੱਜ?
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਮੂੰਹ ਫਿਰ ਬੰਨਣੇ ਪੈਂਦੇ ਮਹਾਰਾਜ, ਠੰਡ ਠੁੰਡ ਬੜੀ ਆ।
ਮੂੰਹ ਖੋਲ ਕੇ ਵਿਖਾਈਏ ਆਪਾਂ, ਇਦਾਂ ਤੇ ਪਤਾ ਨਹੀਂ ਲੱਗਣਾ ਆਪਣੇ ਵੀਰਾਂ ਨੂੰ।
ਲਓ ਜੀ, ਲਓ ਲਓ। ਹੋਰ ਵੀਰ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਹੋਰ ਸੁਣਾ, ਠੀਕ ਠਾਕ ਜੇ?
ਮੈਂ ਤਾਂ ਇੱਥੇ ਨਾ ਬਾਹਰ ਤੁਹਾਡਾ ਮੋਟਰਸਾਈਕਲ ਲੱਗਾ, ਮੈਂ ਤਾਂ ਲੰਘਣ ਡਿਆ ਲਾਗੋਂ ਦੀ, ਤੇ ਮੈਂ ਵੇਖ ਕੇ ਮੈਂ ਹੁਣ ਭਾਈ ਹੁਣਾਂ ਨੂੰ ਮਿਲ ਚੱਲੀਏ।
ਅੱਛਾ, ਠੀਕ ਹੈ, ਇਸੇ ਬਹਾਨੇ ਚਲੋ ਤੁਹਾਡੇ ਵੀ ਦਰਸ਼ਨ ਹੋ ਗਏ ਜੇ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਠੀਕ ਠੀਕ ਹੈ, ਚਲੋ ਹੋਰ ਠੀਕ ਠਾਕ ਸਭ?
ਹਾਂਜੀ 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 ਵਧੀਆ ਵਧੀਆ, ਮੈਂ ਨਾ ਬਹੁਤ ਵਧੀਆ ਚੱਲੀ ਜਾਂਦਾ ਜੀ।
ਕੰਮ ਕਰਕੇ ਕਿਵੇਂ ਚੱਲਣ ਦਿਆ ਫਿਰ? ਵਿਕੀ ਜਾਂਦਾ ਮਾਲ ਫਿਰ?
ਹਾਂਜੀ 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 ਮਾਲ ਤੁਰਿਆ ਜਾਂਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਤੋਰ ਦਈਏ ਵੀਰ ਜੀ, ਕਰੀਏ ਵੀ ਆਪਾਂ ਇੱਕ ਵਾਰੀ ਵੀਰ ਜੀ ਉਧਰ ਨੂੰ ਥੋੜੀ ਲੰਮੀ ਤੋਰ ਦਿਓ।
ਆ ਗਾਈ ਤੈਨੂੰ ਆਖਿਆ।
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਬੇਲ ਦੀ ਚੰਗੀ ਹੈ ਜੇ ਆਪਾਂ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ। ਬਾਕੀ ਤਾਜੀ ਸੂਈ ਆ, ਬਾਕੀ ਕੋਈ ਏਡਾ ਖਾਸ ਲੱਪਾ ਵੀ ਨਹੀਂ ਹੈਗਾ। ਲੈ ਜਾ ਵੀਰ ਜੀ। ਤੇ ਬਾਕੀ ਨਾੜੂ ਆਪਾਂ ਦੇਖ ਸਕਦੇ ਬਿਲਕੁਲ ਨਾਲ ਤਾਜ਼ਾ ਹੀ ਆ ਹੱਲੇ। ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਆਪਣਾ ਅੱਗੇ ਵੀ ਜਾਇਜ਼ ਹੀ ਹੁੰਦਾ।
ਅੱਛਾ
ਹਾਂਜੀ, ਤੇ ਮੁੱਲ ਤੇ ਇਹਦਾ ਪੈਂਹਠ ਹਜ਼ਾਰ, ਬਾਕੀ ਆਪਾਂ ਚਲੋ ਭਾਅ ਨਾ ਮਿਲੀ ਭਾਅ ਨਾਲ ਦੇ ਦਾਂਗੇ।
ਅੱਛਾ ਅੱਛਾ, ਕਿੰਨੇ ਦੀ ਦੇਣੀ ਆਪਾਂ?
ਹਾਂਜੀ, ਆਪਾਂ ਦੇ ਦਾਂਗੇ ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਵੀਰ ਜੀ, ਤੁਸੀਂ ਦੱਸ ਦਿਓ।
ਵਿੱਚੋਂ ਕਰਨਾ ਮਾਨਤਾਨ ਹੋਰ ਕਿੰਨਾ? ਜੇ ਬਿਲਕੁਲ ਜੈਸ ਨੂੰ ਕਰ ਦਈਏ, ਮੁਕਾ ਦਈਏ।
ਜੈਸ ਨਾਲ ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਛੋਟ ਛਾਟ ਹੋਰ ਮੌਕੇ ਤੇ ਕਰ ਦੋਗੇ ਮਾਨਤਾਨ? ਬਾ
ਕਰ ਦਾਂਗੇ, ਹਜ਼ਾਰ ਰੁਪਈਆ ਹੋਰ ਛੱਡ ਦਾਂਗੇ, ਪੂਰੇ ਬਵੰਜਾ ਦੀ।
ਚਲੋ ਕੋਈ ਫੋਨ ਲਾਵੇ, ਬਾਕੀ ਮੌਕੇ ਤੇ ਹੋ ਜਾਊਗਾ ਉਸ ਹਿਸਾਬ ਦੇ ਨਾਲ।
ਹਾਂਜੀ ਹਾਂਜੀ, ਕੋਈ ਹਾਂਜੀ ਹਾਂਜੀ ਹਾਂਜੀ, ਬਾਕੀ ਮੋੜਦੇ ਨਹੀਂ ਕਿਸੇ ਨੂੰ, ਬਾਕੀ ਵੈੜ ਚੰਗੀ ਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਅੱਛਾ, ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਹਨਾ, ਮਾਨਤਾਨ ਹੋ ਜਾਊਗਾ ਮੌਕੇ ਤੇ ਹੋਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਬਸ ਵੀਰ ਜੀ, ਬਾਕੀ ਆਓ ਆਪਣੀ ਚਵਾਈ ਕਰੋ, ਪਾਸ ਕਰੋ, ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਪਾਸ ਕਰਕੇ ਖੜੋ ਹਨਾ।
ਵੱਡੀ ਵੈੜ ਆ, ਕੋਈ ਗੱਲ ਨੀ, ਦੁੱਧ ਸੇਵਾ ਦਾ ਹੁੰਦਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ।
ਬਾਕੀ ਹੈਗੀ ਜਰਸੀ ਕ੍ਰੋਸ 'ਚ ਆ, ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।